ਮੰਤਰੀ Laljit ਸਿੰਘ Bhullar ਸਾਡੇ ਨਾਲ ਨੇ। ਅੱਜ ਤਾਜਪੋਸ਼ੀ ਕੀਤੀ ਗਈ ਹੈ ਇੱਥੇ, ਮਾਰਕੀਟ ਕਮੇਟੀ ਦੇ ਨਵ ਨਿਯੁਕਤ ਚੇਅਰਮੈਨ ਹਰਜੀਤ ਸਿੰਘ ਸੰਧੂ ਨੂੰ ਬਣਾਇਆ ਗਿਆ। ਤੇ ਆਪਣਾ ਮੰਤਰੀ ਸਾਹਿਬ, ਅੱਜ ਫਿਰ ਆਮ ਘਰਾਂ ਦੇ ਵਿੱਚ ਜਿਹੜੀ ਇੱਕ ਜ਼ਿੰਮੇਵਾਰੀਆਂ ਆਈਆਂ ਨੇ, ਚੇਅਰਮੈਨੀ ਦੀ ਤਾਜਪੋਸ਼ੀ ਤੇ ਪਹੁੰਚੇ ਜੇ, ਕੀ ਕਹਿਣਾ ਚਾਹੋਗੇ ਪਾਰਟੀ ਵੱਲੋਂ ਬੋਲਦੇ ਹੋਏ ਜੀ?
ਪਹਿਲਾਂ ਤਾਂ ਮੈਂ ਸਰਦਾਰ ਹਰਜੀਤ ਸਿੰਘ ਸੰਧੂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੂੰ ਪਾਰਟੀ ਨੇ ਵੱਡਾ ਮਾਨ ਸਨਮਾਨ ਦਿੱਤਾ, ਮਾਰਕੀਟ ਕਮੇਟੀ ਨੌਸ਼ਹਿਰਾ ਪੰਨੂਆਂ ਦੀ ਚੇਅਰਮੈਨੀ ਦੀ ਕੁਰਸੀ ਤੇ ਬਿਠਾਇਆ। ਤੇ ਸਰਦਾਰ ਹਰਜੀਤ ਸਿੰਘ ਸੰਧੂ ਬੜੇ ਮਿਹਨਤੀ ਇਨਸਾਨ ਨੇ, ਨੇਕ ਦਿਲ ਇਨਸਾਨ ਨੇ। ਉਹ ਆਪਣੀ ਜਿਹੜੀ ਜ਼ਿੰਮੇਵਾਰੀ ਆ ਕਿਸਾਨਾਂ ਪ੍ਰਤੀ, ਆੜ੍ਹਤੀਆਂ ਪ੍ਰਤੀ, ਮਜ਼ਦੂਰਾਂ ਪ੍ਰਤੀ, ਹਰ ਵਰਗ ਪ੍ਰਤੀ ਬੜੇ ਸਹੀ ਢੰਗ ਨਾਲ ਨਿਭਾਉਣਗੇ। ਜੇ ਕਿਸਾਨਾਂ ਨੂੰ ਜ਼ਰੂਰਤ ਹੋਊ ਬਾਰਦਾਨੇ ਦੀ, ਅਧਿਕਾਰੀਆਂ ਨਾਲ ਗੱਲਬਾਤ ਕਰਕੇ ਬਾਰਦਾਨਾ ਦਵਾਉਣਗੇ। ਜੇ ਕਿਸੇ ਕਿਸਾਨ ਦੀ ਕੋਈ ਪੇਮੈਂਟ ਲੇਟ ਲੇਟ ਹੁੰਦੀ ਆ, ਕਿਸਾਨਾਂ ਦੀ ਪੇਮੈਂਟ ਪਾਉਣਗੇ। ਮੰਡੀਆਂ 'ਚ ਸਰਕਾਰ ਵੱਲੋਂ ਜਿਹੜੀਆਂ ਹਦਾਇਤਾਂ ਆਉਂਦੀਆਂ, ਫੰਡ ਆਉਂਦੇ ਆ, ਮੰਡੀਆਂ 'ਚ ਕਿਸਾਨਾਂ ਲਈ, ਮਜ਼ਦੂਰਾਂ ਲਈ ਛਾਂ ਦਾ ਪ੍ਰਬੰਧ ਕਰਨਾ, ਮੰਡੀਆਂ 'ਚ ਕਿਸਾਨਾਂ ਲਈ, ਮਜ਼ਦੂਰਾਂ ਲਈ, ਆੜ੍ਹਤੀਆਂ ਲਈ ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰਨਾ, ਲਾਈਟਾਂ ਦਾ ਪ੍ਰਬੰਧ ਕਰਨਾ, ਮੰਡੀਆਂ 'ਚ ਸਾਫ਼ ਸਫਾਈ ਦਾ ਇੰਤਜ਼ਾਮ ਕਰਨਾ, ਉਹ ਸਾਰੇ ਕੰਮ ਸਰਦਾਰ ਹਰਜੀਤ ਸਿੰਘ ਸੰਧੂ ਬਖੂਬੀ ਨਿਭਾਉਣਗੇ ਤੇ ਲੋਕ ਸੇਵਾ ਨੂੰ ਸਮਰਪਿਤ ਹੋਣਗੇ।
ਮੰਤਰੀ ਸਾਹਿਬ, ਜ਼ਰੂਰ ਪੁੱਛਣਾ ਚਾਹਾਂਗੇ, ਹੁਣ 5-5 ਕਰੋੜ ਰੁਪਇਆ ਵੀ ਜਿਹੜੇ ਐਮਐਲਏ ਨੂੰ ਸਰਕਾਰ ਨੇ ਦਿੱਤਾ ਹੈ, ਤੇ ਉੱਥੇ ਆਪੋਜੀਸ਼ਨ ਦਾ ਕਹਿਣਾ ਹੈ ਕਿ ਆਟੇ ਦੇ ਵਿੱਚ ਲੂਣ ਦੇ ਬਰਾਬਰ ਵੀ ਨਹੀਂ ਹੈ 5 ਕਰੋੜ, ਇੰਨਾ ਤੇ ਅਸੀਂ ਇੱਕ ਪਿੰਡ ਤੇ ਲਾ ਦਿੰਦੇ। ਕਿਵੇਂ ਵੇਖਦੇ ਹੋ ਜੀ?
ਜਿਹੜਾ 5-5 ਕਰੋੜ ਦਿੱਤਾ ਆ, ਉਹ ਜਿਵੇਂ ਕਈ ਵਾਰ ਕੋਈ ਐਮਐਲਏ ਆਪਦੇ ਕਿਸੇ ਪਿੰਡ 'ਚ ਮੀਟਿੰਗ ਤੇ ਜਾਂਦਾ ਤੇ ਐਮਐਲਏ ਕੋਲ ਦੇਣ ਨੂੰ ਕੁਝ ਨਹੀਂ ਹੁੰਦਾ। ਉਹ 5 ਕਰੋੜ ਰੁਪਈਆ ਐਮਐਲਏ ਜੇ ਕਿਤੇ 2 ਲੱਖ ਦੀ ਲੋੜ ਪੈਂਦੀ ਆ, 3 ਲੱਖ ਦੀ ਜਾਂ 5 ਲੱਖ ਦੀ ਲੋੜ ਪੈਂਦੀ ਆ, ਉੱਥੇ ਐਮਐਲਏ ਉਸੇ ਵੇਲੇ ਚੈੱਕ ਕੱਟ ਕੇ ਦੇ ਸਕਦਾ। ਬਾਕੀ ਜਿਹੜੀਆਂ ਦੂਜੀਆਂ ਗ੍ਰਾਂਟਾਂ, ਜਿਵੇਂ ਸੜਕਾਂ ਬਣਨੀਆਂ ਜਾਂ ਮੰਡੀਆਂ ਦੇ ਸ਼ੈੱਡ ਬਣਨੇ ਆ ਜਾਂ ਕੋਈ ਮੰਡੀਆਂ ਪੱਕੀਆਂ ਹੋਣੀਆਂ ਜਾਂ ਕੋਈ ਸਕੂਲ, ਹਸਪੀਟਲ ਜਾਂ ਕੋਈ ਹੋਰ ਬਿਲਡਿੰਗ ਬਣਨੀ ਆ, ਉਹਦੀਆਂ ਗ੍ਰਾਂਟਾਂ ਵੱਖਰੀਆਂ ਹੋਣਗੀਆਂ ਸਰਕਾਰ ਨੂੰ। ਇਹ 5 ਕਰੋੜ ਤੇ ਇਸ ਕੰਮ ਲਈ ਦਿੱਤਾ ਗਿਆ ਵੀ ਐਮਐਲਏ ਜਦੋਂ ਕਿਤੇ ਜਾਂਦਾ, ਲੋਕਾਂ ਦੀ ਡਿਮਾਂਡ ਹੁੰਦੀ ਆ ਵੀ ਤੁਸੀਂ ਸਾਡੇ ਪਿੰਡ ਆਏ ਜੇ, ਕੀ ਦੇ ਕੇ ਚੱਲੇ ਜੇ, ਕਿਤੇ ਧਰਮਸ਼ਾਲਾ ਬਣਾਉਣ ਦੀ ਲੋੜ ਹੁੰਦੀ ਆ। ਤੇ ਜਦੋਂ ਬੰਦੇ ਕੋਲ ਕੁਝ ਹੁੰਦਾ ਨਹੀਂ ਤੇ ਬੰਦਾ ਹੌਲੀ ਜਿਹੀ ਕੰਨੀ ਖਿਸਕਾ ਕੇ ਨਿਕਲ ਜਾਂਦਾ ਏ। ਐਮਐਲਏ ਨੂੰ ਮਾਣ ਹੋਊ ਵੀ ਮੇਰੇ ਕੋਲ 5 ਕਰੋੜ ਹੈਗਾ, ਜੇ ਮੈਂ ਧਰਮਸ਼ਾਲਾ ਲਈ ਕੋਈ 2 ਲੱਖ ਦਾ ਚੈੱਕ ਦੇਣਾ ਤਾਂ ਮੈਂ ਦੇ ਸਕਦਾ।
ਜੀ ਮੰਤਰੀ ਸਾਹਿਬ, ਜ਼ਰੂਰ ਪੁੱਛਣਾ ਚਾਹਾਂਗਾ, ਆਮ ਘਰਾਂ ਦੇ ਵਿੱਚ ਜ਼ਿੰਮੇਵਾਰੀਆਂ ਆਈਆਂ ਨੇ ਤੇ ਬਹੁਤ ਸਾਰੇ ਹਾਲੇ ਬਹੁਤ ਸਾਰੇ ਟਕਸਾਲੀ ਵਰਕਰ ਤੇ ਆਗੂ ਰਹਿੰਦੇ ਆ ਜਿਨ੍ਹਾਂ ਨੂੰ ਜ਼ਿੰਮੇਵਾਰੀ ਨਹੀਂ ਮਿਲੀ, ਕੀ ਕਹਿਣਾ ਚਾਹੋਗੇ ਉਹਨਾਂ ਨੂੰ, ਕੀ ਭਰੋਸਾ ਦਵੋਗੇ?
ਵੇਖੋ, ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਬੰਦੇ ਆਏ ਆ ਨਾ, ਮਿਹਨਤ ਕੀਤੀ ਆ, ਉਹ ਕੋਈ ਵੀ ਕਦੀ ਅਹੁਦੇ ਦੀ ਡਿਮਾਂਡ ਨਹੀਂ ਰੱਖਦਾ। ਆਹ ਹਰਜੀਤ ਸਿੰਘ ਸੰਧੂ 3 ਸਾਲ ਹੋ ਗਏ ਸਰਕਾਰ ਬਣੀ ਨੂੰ, ਭਾਵੇਂ ਇਹਨੂੰ ਕੋਈ ਵੀ ਰੈਂਕ ਨਹੀਂ ਮਿਲਿਆ, ਇਹਨੂੰ ਇਹ ਵੀ ਨਹੀਂ ਪਤਾ ਵੀ ਮਾਰਕੀਟ ਕਮੇਟੀ ਦੀ ਹੁਣ ਮੈਨੂੰ ਚੇਅਰਮੈਨੀ ਮਿਲ ਜਾਣੀ, ਪਰ ਉਹਨੇ ਕਦੀ ਡਿਮਾਂਡ ਨਹੀਂ ਰੱਖੀ ਵੀ ਮੈਨੂੰ ਕਿਤੇ ਐਡਜਸਟ ਕਰ ਦਿਓ। ਮੈਂ ਤੇ ਇਹ ਕੱਦ ਕਹਿੰਦਾ ਸਰਦਾਰ ਹਰਜੀਤ ਸਿੰਘ ਸੰਧੂ ਦਾ ਕੋਈ ਪੰਜਾਬ ਦੀ ਚੇਅਰਮੈਨੀ ਦਾ, ਪਰ ਉਹਨੂੰ ਮਾਰਕੀਟ ਕਮੇਟੀ ਦੀ ਚੇਅਰਮੈਨੀ ਦਿੱਤੀ ਆ ਤੇ ਉਹਨੇ ਉਹੋ ਹੀ ਐ ਖਿੜੇ ਮੱਥੇ ਪ੍ਰਵਾਨ ਕੀਤੀ ਆ, ਸੰਤੁਸ਼ਟੀ ਕੀਤੀ ਆ ਵੀ ਬਾਬੇ ਨਾਨਕ ਦੀ ਕਿਰਪਾ। ਅਸੀਂ ਤੇ ਕਦੀ ਪਿੰਡ ਦੀ ਮੈਂਬਰੀ ਨਹੀਂ ਸੋਚੀ, ਸਾਨੂੰ ਪਾਰਟੀ ਨੇ, ਹਾਈ ਕਮਾਂਡ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮਾਰਕੀਟ ਕਮੇਟੀ ਨੌਸ਼ਹਿਰੇ ਦਾ ਚੇਅਰਮੈਨ ਬਣਾਤਾ। ਤੇ ਵੇਖੋ, ਇਹ ਉਹ ਪਾਰਟੀ ਆ ਜਿਹਦੇ 'ਚ ਆਮ ਜਿਹੜੇ ਮੁੰਡੇ ਕੁੜੀਆਂ ਉਹ ਵੀ ਰੈਂਕ ਮੰਗਣ ਜੋਗੇ ਹੋ ਗਏ ਆ। ਸਰਪੰਚ, ਚੇਅਰਮੈਨ, ਐਮਐਲਏ, ਮੰਤਰੀ, ਮੁੱਖ ਮੰਤਰੀ ਦੇ ਰੈਂਕਾਂ ਤੱਕ ਪਹੁੰਚ ਗਏ ਆ। ਇਹ ਆਮ ਆਦਮੀ ਪਾਰਟੀ ਆ ਜਿਹਨੇ ਹਰ ਬੰਦੇ ਦੇ ਮਨ 'ਚ ਇਹ ਬਣਾਤੀ ਗੱਲ ਵੀ ਮੈਂ ਵੀ ਸਰਪੰਚ, ਮੈਂ ਵੀ ਚੇਅਰਮੈਨ ਤੇ ਮੈਂ ਵੀ ਐਮਐਲਏ ਬਣ ਸਕਦਾ।
ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ ਡਿਊਟੀ ਲੱਗੀ ਤੇ ਲਾਲਜੀਤ ਸਿੰਘ ਭੁੱਲਰ ਨੇ ਰੁੱਸਿਆਂ ਨੂੰ ਹੱਥ ਜੋੜ-ਜੋੜ ਮਨਾਇਆ। ਐਂਡ ਤੇ ਨਾ ਇਹ ਲੱਗਾ ਵੀ ਇਹ ਦਖਲਅੰਦਾਜ਼ੀ ਹੁਣ ਪ੍ਰਧਾਨ ਬਣਨ ਚ ਬਣਾ ਰਹੇ। ਕਿਵੇਂ ਵੇਖਦੇ ਹੋ ਇਹ ਜਿਹੜੀ ਨਾਰਾਜ਼ਗੀ ਕੁਝ ਐਮਐਲਏ ਸਾਹਿਬ ਵੱਲੋਂ ਤੇ ਉਹਨਾਂ ਦੇ ਕੁਝ ਜਿੱਤੇ ਹੋਏ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਕੌਂਸਲਰਾਂ ਦੇ ਵੱਲੋਂ ਜਤਾਈ, ਕਿਵੇਂ ਵੇਖਦੇ ਹੋ ਜੀ?
ਵੇਖੋ, ਪਾਰਟੀ ਨੇ ਡਿਊਟੀ ਲਾਈ ਸੀ, ਪਾਰਟੀ ਹਾਈ ਕਮਾਂਡ ਨੇ, ਤੇ ਬਤੌਰ ਇੰਚਾਰਜ ਇੱਥੇ ਪ੍ਰਚਾਰ ਕਰਦੇ ਰਹੇ ਆ। ਲੋਕਾਂ ਤੋਂ ਵੋਟਾਂ ਵੀ ਮੰਗੀਆਂ, ਜਿਹੜੇ ਨਾਰਾਜ਼ ਬੰਦੇ ਸੀ ਉਹਨਾਂ ਨੂੰ ਮਨਾਇਆ ਵੀ, ਐਮਐਲਏ ਸਾਹਿਬ ਦੇ ਨਾਲ ਘਰ ਘਰ ਗਏ, ਜਿੱਥੇ ਇਹਨਾਂ ਕਿਹਾ ਉੱਥੇ ਹੀ ਚੱਲ ਗਏ ਆ। ਬਾਕੀ ਨਾ ਤੇ ਮੈਂ ਅੱਜ ਇੱਥੇ ਪ੍ਰਧਾਨ ਬਣਾਉਣ ਲਈ ਦਖਲਅੰਦਾਜ਼ੀ ਕਰਾਂ, ਨਾ ਮੈਂ ਕੱਲ੍ਹ ਕਰਾਂ, ਕਿਉਂਕਿ ਐਮਐਲਏ ਸਾਹਿਬ ਇੱਥੋਂ ਦੇ ਮੌਜੂਦਾ ਵਿਧਾਇਕ ਨੇ ਤੇ ਐਮਐਲਏ ਦੀ ਮਰਜ਼ੀ ਮੁਤਾਬਕ ਹੀ ਪ੍ਰਧਾਨ ਬਣਨਾ ਚਾਹੀਦਾ। ਐਮਐਲਏ ਕਸ਼ਮੀਰ ਸਿੰਘ ਸੋਹਲ ਦਾ ਹੀ ਪ੍ਰਧਾਨ ਬਣਨਾ। ਬਾਕੀ ਪਾਰਟੀ ਨੇ ਜਿੱਥੇ ਡਿਊਟੀ ਲਾਈ, ਜਦੋਂ ਐਮਸੀ ਦੀ ਇਲੈਕਸ਼ਨ ਹੋ ਗਈ ਆ, ਜਦੋਂ ਜਿੱਤ ਹਾਰ ਹੋ ਗਈ ਆ, ਉਹਦੇ ਬਾਅਦ ਤੁਸੀਂ ਪ੍ਰੈਸ ਵਾਲੇ ਜੇ, ਮੈਨੂੰ ਕਦੀ ਤਰਨਤਾਰਨ 'ਚ ਤੁਹਾਂ ਵੇਖਿਆ ਵੀ ਮੈਂ ਕਿਸੇ ਨੂੰ ਦਖਲਅੰਦਾਜ਼ੀ ਕਰਨਾ ਆ? ਨਾ ਮੈਂ ਕੀਤੀ ਆ, ਨਾ ਮੈਨੂੰ ਕਰਨ ਦੀ ਲੋੜ ਆ। ਹਾਂ, ਆਜ਼ਾਦ ਗਰੁੱਪ ਹੈ ਜਿਹੜਾ, ਉਹ ਮੈਨੂੰ ਇੱਕ ਵਾਰੀ ਵੈਸੇ ਹੀ ਅਸੀਂ ਇੱਕ ਜਿਵੇਂ ਕਹਿ ਲਓ ਭਰਾਵਾਂ ਦੇ ਤੌਰ ਤੇ ਉਹਨਾਂ ਚੋਂ ਕੋਈ ਇੱਕ ਦੋ ਬੰਦੇ ਮੈਨੂੰ ਮਿਲੇ ਆ, ਉਹਦੇ ਇੱਕ ਭਰਾਵਾਂ ਦੇ ਤੌਰ ਤੇ ਮਿਲੇ ਆ, ਕੋਈ ਇਹੋ ਜਿਹੀ ਗੱਲ ਨਹੀਂ। ਵੇਖੋ, ਜਦੋਂ ਬੰਦਾ ਕਿਸੇ ਪਾਰਟੀ 'ਚ ਬਤੌਰ ਮੰਤਰੀ ਹੁੰਦਾ ਨਾ ਸਰਕਾਰ 'ਚ, ਉਦੋਂ ਜਿਹੜੇ ਵਿਰੋਧੀ ਉਹ ਵੀ ਮਿਲ ਸਕਦੇ ਆ। ਤੇ ਇਹਦਾ ਇਹ ਮਤਲਬ ਥੋੜ੍ਹਾ ਵੀ ਆਪਾਂ ਉਹ ਕਿਸੇ ਦੀ ਵਿਰੋਧਤਾ ਕਰਨ ਲੱਗ ਪਏ ਆ ਜਾਂ ਕੋਈ ਉੱਥੇ ਪ੍ਰਧਾਨ ਜਿਹਦੀ ਸਰਕਾਰ ਆ, ਜਿਹੜਾ ਉੱਥੋਂ ਐਮਐਲਏ ਆ, ਉਹਦਾ ਹੀ ਪ੍ਰਧਾਨ ਬਣਨਾ।
ਰਹਿੰਦੇ ਵਾਅਦਿਆਂ ਨੂੰ ਲੈ ਕੇ ਤੇ ਹੁਣ 2027 ਤੋਂ ਪਹਿਲਾਂ ਵਰਕਰਾਂ ਨੂੰ ਅਤੇ ਸਪੋਰਟਰਾਂ ਨੂੰ ਮੈਸੇਜ ਕੀ ਹੈ ਜੀ?
ਮੈਸੇਜ ਇਹੋ ਆ ਵੀ ਭਰਾਵੋ, ਤਗੜੇ ਹੋ ਕੇ ਕੰਮ ਕਰੋ। ਇਹ ਪਹਿਲੀ ਸਰਕਾਰ, ਪਹਿਲੀ ਪਾਰਟੀ ਆ ਜਿਹਨੇ ਜੋ ਕਿਹਾ ਉਹ ਕਰਕੇ ਵਿਖਾਤਾ। ਜਿੰਨੀਆਂ ਗਰੰਟੀਆਂ ਦਿੱਤੀਆਂ ਤਕਰੀਬਨ ਪੂਰੀਆਂ ਕਰਤੀਆਂ। ਇੱਕੋ ਗਰੰਟੀ ਰਹਿ ਗਈ 1000 ਰੁਪਏ ਵਾਲੀ, ਤੇ ਉਹ ਵਿਰੋਧੀ ਤੁਹਾਨੂੰ ਉਸੇ ਦੇ ਨਾਂ ਤੇ ਨੱਪੀ ਜਾਂਦੇ ਆ। ਉਹ ਕੱਲੀ ਉਹਦੀ ਨਾ ਗੱਲ ਕਰਿਆ ਕਰੋ, ਜਿਹੜੀਆਂ ਗਰੰਟੀਆਂ ਪੂਰੀਆਂ ਕੀਤੀਆਂ, ਬਿਜਲੀ ਮਾਫ ਕੀਤੀ ਆ, 600 ਯੂਨਿਟ, 90% ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ, ਮੁਹੱਲਾ ਕਲੀਨਿਕ ਖੁੱਲ੍ਹੇ ਆ, ਦਵਾਈਆਂ, ਇਲਾਜ, ਟੈਸਟ ਫ੍ਰੀ ਹੁੰਦੇ ਪਏ ਆ, ਫਿਰ ਸਕੂਲ ਆਫ ਐਮੀਨੈਂਸ ਬਣਦੇ ਪਏ ਆ, ਸਕੂਲਾਂ 'ਚ ਪੜ੍ਹਾਈ ਦਾ ਸਿਸਟਮ ਠੀਕ ਕਰਤਾ, ਹਜ਼ਾਰਾਂ ਟੀਚਰ ਭਰਤੀ ਕੀਤੇ ਆ, 11,800 ਤੋਂ ਵੱਧ ਟੀਚਰ ਪੱਕੇ ਕੀਤੇ ਆ। ਫਿਰ ਕਿਸਾਨਾਂ ਨੂੰ ਨਹਿਰੀ ਪਾਣੀ 70%, 75% ਖੇਤਾਂ ਤੱਕ ਮਿਲ ਗਿਆ, ਅੰਡਰਗਰਾਉਂਡ ਪਾਈਪ ਪੈਂਦੇ ਪਏ ਸਰਕਾਰ ਵੱਲੋਂ, ਕਿਸਾਨਾਂ ਨੂੰ ਬਿਜਲੀ ਜਿਹੜੀ ਆ ਉਹ 24 ਘੰਟੇ ਮਿਲਦੀ ਪਈ, ਕਿਸਾਨ ਦਿਨੇ ਦਿਨੇ ਆਪਦੀ ਪੈਲੀ ਦੀ ਸਿੰਚਾਈ ਕਰਦਾ, ਰਾਤ ਨੂੰ ਸੁੱਖ ਦੀ ਨੀਂਦ ਘਰੇ ਸੌਂਦਾ। ਹੋਰ ਕਈ ਗੱਲਾਂ ਜਿਹੜੀਆਂ ਗਰੰਟੀਆਂ ਨਹੀਂ ਵੀ ਦਿੱਤੀਆਂ, ਉਹ ਵੀ ਪੂਰੀਆਂ ਕੀਤੀਆਂ। ਜਿਹੜੀ 1000 ਰਹਿੰਦੀ ਆ, ਉਹ ਵੀ 27 ਤੋਂ ਪਹਿਲਾਂ ਪੂਰੀ ਕਰਕੇ ਫੇਰ 27 'ਚ ਵੋਟ ਮੰਗਾਂਗੇ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ।
ਧੰਨਵਾਦ ਜੀ।
ਸੋ ਇਹ ਸਨ ਆਮ ਆਦਮੀ ਪਾਰਟੀ ਤੋਂ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ, ਜਿਨ੍ਹਾਂ ਦੇ ਵੱਲੋਂ ਅੱਜ ਆਪਣੇ ਸਾਥੀ, ਪੁਰਾਣੇ ਸਾਥੀ ਸਰਦਾਰ ਹਰਜੀਤ ਸਿੰਘ ਸੰਧੂ, ਉਹਨਾਂ ਦੀ ਤਾਜਪੋਸ਼ੀ ਦੇ ਮੌਕੇ ਜਿਹੜਾ ਹੈ, ਉੱਥੇ ਪਹੁੰਚੇ ਅਤੇ ਆਪਣੀ ਪਾਰਟੀ ਦੇ ਵੱਲੋਂ ਬੋਲਦੇ ਹੋਏ ਉਹਨਾਂ ਨੇ ਗਰੰਟੀਆਂ ਰਹਿੰਦੀਆਂ ਤੇ ਵੀ ਲੋਕਾਂ ਨੂੰ ਭਰੋਸਾ ਦਿਵਾਇਆ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਤਰਨਤਾਰਨ।